ਗੱਲ ਆ, ਭਾਈ ਅੰਮ੍ਰਿਤਪਾਲ ਦੀ ਮਾਤਾ ਨੂੰ ਜੇਲ੍ਹ ਦੇ ਵਿੱਚ ਦਿੱਤਾ ਫੜ ਕੇ, ਉਹਦੇ ਪਰਿਵਾਰ ਨੂੰ ਵੀ ਦਿੱਤਾ। ਤਾਂ ਉਹਨਾਂ ਦਾ ਕਸੂਰ ਤਾਂ ਹੁਣ ਆਪਾਂ ਨੂੰ ਪਤਾ ਹੀ ਹੈ ਵੀ ਕੀ ਹੈ। ਬੜਾ ਦੁੱਖ ਆਉਂਦਾ ਵੀ ਉਹ ਪੰਜਾਬ ਦੀ ਖਾਤਰ ਬੋਲਿਆ, ਅਗਲਾ ਸਾਰਾ ਪਰਿਵਾਰ ਕੈਨੇਡਾ ਅਮਰੀਕਾ ਦੇ ਐਸ਼ ਲੈਂਦਾ ਸੀ ਬਾਹਰ ਦੇ ਦੇਸ਼ਾਂ 'ਚ, ਤੇ ਅੱਜ ਉਹ ਸੂਲੀ ਦੇ ਫੰਦੇ ਤੇ ਆ। ਸੂਲੀ ਦੇ ਫੰਦੇ ਤੇ ਐਵੇਂ ਆ ਵੀ ਲੋਕ ਚੰਗੇ ਚੰਗੇ ਐਸ਼ਾਂ ਬੁੱਲੇ ਮਾਰ ਲੁੱਟਦੇ ਨੇ ਬਾਹਰ ਦੇ ਦੇਸ਼ਾਂ 'ਚ, ਦੁਨੀਆ ਜਾਂਦੀ ਹੈ ਵੀ ਉਹਨਾਂ ਦਾ ਅੱਜ ਜੀ ਜੇਲ੍ਹਾਂ ਦੇ ਵਿੱਚ ਨੇ ਭਾਈ ਅੰਮ੍ਰਿਤਪਾਲ ਦੇ, ਆਪ ਵੀ, ਮਾਤਾ ਵੀ, ਮੇਰੇ ਖਿਆਲ ਚਾਚਾ ਵੀ, ਹੋਰ ਵੀ ਮੇਰਾ ਖਿਆਲ ਕੋਈ ਹੋਣਗੇ। ਤੇ ਸਾਡਾ ਜਿਹੜਾ ਮੀਡੀਆ ਨਾ, ਮੈਂ ਅੱਗੇ ਵੀ ਬੋਲਿਆ, ਸਾਡੇ ਮੀਡੀਆ ਨੇ ਇੱਕ ਵੀ ਆਵਾਜ਼ ਨਹੀਂ ਉਠਾਈ, ਮੀਡੀਆ ਨੇ ਇੱਕ ਵੀ ਆਵਾਜ਼ ਨਹੀਂ ਉਠਾਈ ਬਈ ਭਾਈ ਅੰਮ੍ਰਿਤਪਾਲ ਦੀ ਮਾਤਾ ਨੂੰ ਫੜ ਕੇ ਤੇ ਜੇਲ੍ਹ 'ਚ ਦਿੱਤਾ, ਤੇ ਕੋਈ ਗੱਲ ਨਹੀਂ ਵੇਖ ਲਓ ਕੀਤੀ ਕਿਸੇ ਮੀਡੀਆ ਨੇ ਵੀ। ਤੇ ਮੀਡੀਆ ਸਾਡਾ ਹੈ ਤਾਂ ਪੰਜਾਬੀ ਹੈ ਸਾਰਾ। ਬਹੁਤ ਮਾੜਾ ਕੀਤਾ। ਮੈਂ ਅੱਗੇ ਕਈ ਨਾ ਗੱਲ ਸੋਚਦਾ ਰਹਿਣਾ ਵੀ ਜੇ ਅਸੀਂ ਇਕੱਠੇ ਨਹੀਂ ਹੋ ਸਕਦੇ, ਅਸੀਂ ਸਪੋਰਟ ਨਹੀਂ ਕਰ ਸਕਦੇ, ਤੇ ਸਾਡੇ ਮਗਰ ਖੜੇਗਾ ਕੌਣ ਕੋਈ ਕੱਲ੍ਹ ਨੂੰ? ਸਾਨੂੰ ਤਾਂ ਕੋਈ ਬੰਦਾ ਨਹੀਂ ਦਿਖਦਾ ਪਿਆ ਵੀ ਜੇ ਅੰਮ੍ਰਿਤਪਾਲ ਸਿੰਘ ਉਹਨੇ ਉਸ ਦਿਨ ਬਿਆਨ ਦਿੱਤਾ ਤੇ ਜਥੇਬੰਦੀਆਂ ਉਹਦੇ ਬਰਖਲਾਫ ਹੋ ਗਈਆਂ। ਭਾਈ ਅੰਮ੍ਰਿਤਪਾਲ ਇੱਕ ਹੋਰ, ਮੈਨੂੰ ਉਹਦਾ ਨਾਮ ਭੁੱਲ ਗਿਆ, ਉਹਦਾ ਕੁਛ ਮਹਿਰੋਂ, ਹਾਂ ਸੌਰੀ, ਭਾਈ ਅੰਮ੍ਰਿਤਪਾਲ ਮਹਿਰੋਂ, ਉਹਦੇ ਜਥੇਬੰਦੀਆਂ ਬਰਖਲਾਫ ਹੋ ਗਈਆਂ ਵੀ ਇਹਨੇ ਬਿਆਨ ਕਿਉਂ ਦਿੱਤਾ। ਤੇ ਤੁਸੀਂ ਦੇਖ ਲਓ, ਏਡੀਆਂ ਏਡੀਆਂ ਸਾਡੀਆਂ ਜਥੇਬੰਦੀਆਂ, ਹੁਣ ਬਾਬੇ ਸੁਰ ਸਿੰਘ ਵਾਲੇ ਨੇ, ਬਾਬਾ ਅਵਤਾਰ ਸਿੰਘ ਜੀ, ਦਇਆ ਸਿੰਘ ਜੀ, ਕੋਈ ਕਮੀ ਨਹੀਂ।
ਉਹਨਾਂ ਦਾ ਫਰਜ਼ ਬਣਦਾ ਸੀ ਵੀ ਉਹ ਪਰਿਵਾਰਾਂ ਨੂੰ ਭੁੱਖ ਹੜਤਾਲ ਤੋਂ ਉਠਾਉਂਦੇ ਵੀ ਇਹ ਕੰਮ ਨਹੀਂ ਕਰਨਾ। ਜਿਹੜੇ ਯੋਧੇ ਹੁੰਦੇ ਨੇ ਉਹ ਭੁੱਖ ਹੜਤਾਲਾਂ ਨਹੀਂ ਕਰਦੇ ਹੁੰਦੇ, ਉਹ ਸੰਘਰਸ਼ ਕਰਦੇ ਹੁੰਦੇ ਤੇ ਲੜਦੇ ਹੁੰਦੇ। ਤੇ ਕਹਿਣ ਨੂੰ ਉੱਥੇ ਸਾਰੇ ਕਹਿ ਦਿੰਦੇ ਨੇ ਮੈਂ ਵੀ ਤੇਰੇ ਨਾਲ ਆ, ਮੈਂ ਵੀ ਤੇਰੇ ਨਾਲ ਆ, ਮੈਂ ਵੀ ਆਣਾ ਨਾਲ ਆ, ਮੈਂ ਕਿਹੜਾ ਨਾ ਮੈਂ ਪਾਸੇ ਆ, ਮੈਂ ਵੀ ਨਾਲ ਆ। ਨਾਲ ਨੂੰ ਤਾਂ ਸਾਰੇ ਨਾਲ ਕਹੀ ਜਾਂਦੇ ਨੇ, ਪਾਸੇ ਤਾਂ ਕੋਈ ਵੀ ਨਹੀਂ ਹੈਗਾ। ਪਰ ਨਹੀਂ, ਬਹੁਤ ਦੁੱਖ ਹੋਇਆ ਇਹਨਾਂ ਚੀਜ਼ਾਂ ਦਾ। ਤੇ ਜਦੋਂ ਭਾਈ ਅੰਮ੍ਰਿਤਪਾਲ ਵੀਰ ਚਲਾਈ ਸੀ, ਉਦੋਂ ਮੇਰਾ ਖਿਆਲ ਹੈ ਨਾ ਕਿਸੇ ਮੇਰੇ ਵਰਗੇ ਬੰਦੇ ਨੂੰ ਲਾਗੇ ਨਹੀਂ ਲੱਗਣ ਦਿੰਦੇ। ਜਿਹੜੇ ਨਾਲ ਸੀ ਨਾ ਬੰਦੇ, ਕਈਆਂ ਦਾ ਭਾਈ ਅੰਮ੍ਰਿਤਪਾਲ ਨੂੰ ਪਤਾ ਹੀ ਨਹੀਂ, ਉਹਨਾਂ ਨੂੰ ਲਾਗੇ ਨਹੀਂ ਲੱਗਣ ਦਿੰਦੇ ਸੀ। ਨਾ ਜੀ ਨਾ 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 ਨਾ, ਬਾਬਾ ਜੀ ਤੋਂ ਦੂਰ ਰਹੋ। ਅੱਜ ਉਹਨਾਂ ਦੇ ਪਰਿਵਾਰ ਲੱਭਦੇ ਨਹੀਂ ਕਿਤੇ ਉਹ ਕਿੱਥੇ ਨੇ। ਤੇ ਸੰਘਰਸ਼ ਵੀ ਜਿਹੜਾ ਉੱਥੇ ਕਰਦੇ ਪਏ ਨਾ, ਮੈਂ ਤਾਂ ਵੇਖ ਕੇ ਆਏ ਗਏ ਸਾਂ, ਉਹ ਭਾਈ ਅੰਮ੍ਰਿਤਪਾਲ ਦਾ ਪਰਿਵਾਰ ਤੇ ਜਿਹੜੇ 8-10 ਸਿੰਘ ਅੰਦਰ ਨਾਲ ਨੇ, ਉਹਨਾਂ ਦੇ ਪਰਿਵਾਰ ਰਲ ਕੇ ਤੇ ਉਹ ਸਾਰੇ ਕਰਦੇ ਪਏ ਨੇ। ਹੋਰ ਦੂਜੀ ਆਮ ਦੂਜੇ ਲੋਕ, ਦੂਜੀ ਜਨਤਾ ਕੋਈ ਨਹੀਂ ਹੈਗੀ ਨਾਲ ਉਹਨਾਂ ਦੇ। ਵੀ ਜੇ ਕਹਿ ਦਈਏ ਵੀ ਦੂਜਾ ਬੜੇ ਜ਼ਿਆਦੇ ਨੇ, ਪਰ ਐਡੀ ਗੱਲ ਕੋਈ ਨਹੀਂ ਹੈਗੀ। ਜੇ ਆਪਣੇ ਲੋਕ ਇਕੱਠੇ ਹੋ ਕੇ ਪੈ ਜਾਂਦੇ ਨਾ, ਤਾਂ ਐਡੀ ਕੋਈ ਖਾਸ ਗੱਲ ਨਹੀਂ ਹੈਗੀ ਲੋਕਾਂ ਦੇ ਅੱਗੇ, ਸੰਗਤ ਅੱਗੇ ਐਡੀ ਗੱਲ ਨਹੀਂ ਹੈਗੀ। ਪਰ ਇੱਕ ਗੱਲ ਜ਼ਰੂਰ ਮੈਂ ਕਹਿ ਦੇਣਾ, ਕਿਸੇ ਨੂੰ ਕੌੜੀ ਲੱਗੇਗੀ, ਭਾਨੇ ਸਿੱਧੂ ਨੇ ਪੈਸੇ ਮੜਾਏ ਲੋਕਾਂ ਦੇ, ਬਹੁਤ ਚੰਗਾ ਕੀਤਾ। ਤੇ ਜਿਵੇਂ ਭਾਨੇ ਸਿੱਧੂ ਨੂੰ ਅੰਦਰੋਂ ਬਚਾ ਕੇ ਕੱਢਿਆ ਨਾ, ਉਹ ਤੁਹਾਡੀ ਲੋਕਾਂ ਦੀ ਦੇਣ ਹੈ, ਸੰਗਰੂਰ ਵਾਲਿਆਂ ਦੀ, ਉਹ ਸੰਗਰੂਰ ਵਾਲਿਆਂ ਦੀ ਦੇਣ ਹੈ, ਬਠਿੰਡੇ ਵਾਲਿਆਂ ਦੀ ਦੇਣ ਹੈ, ਜਿਨ੍ਹਾਂ ਨੇ ਭਾਨੇ ਸਿੱਧੂ ਦੀ ਸਪੋਰਟ ਕੀਤੀ ਤੇ ਭਾਨਾ ਸਿੱਧੂ ਬਾਹਰ ਆ ਗਿਆ। ਤੇ ਭਾਨਾ ਸਿੱਧੂ ਬਾਹਰ ਨਹੀਂ ਆਉਂਦਾ ਸੀ ਕਦੇ, ਜ਼ਿਆਦਾ ਭਾਨਾ ਸਿੱਧੂ ਉੱਥੇ ਹਾਰ ਮੰਨ ਕੇ ਆਉਂਦਾ ਵੀ ਮੈਂ ਝਾੜੂ ਦੀ ਸਪੋਰਟ ਕਰਾਂਗਾ, ਤੇ ਜਾਂ ਅੰਦਰੋਂ ਮਰ ਕੇ ਨਿਕਲਦਾ, ਇਹਦੇ ਨਾਲ ਭੈਣਾਂ ਦੇ ਵੀ ਪਰਚਾ। ਪਰ ਉਹ ਕਿਹਨਾਂ ਦੀ ਹਿੰਮਤ ਹੈ? ਕਿਸਾਨ ਜਥੇਬੰਦੀਆਂ ਦੀ ਤੇ ਸੰਗਰੂਰ, ਬਠਿੰਡਾ, ਮਾਨਸਾ ਉਹਨਾਂ ਲੋਕਾਂ ਦੀ। ਯਾਰ ਸਾਡਾ ਤਾਂ ਅੰਮ੍ਰਿਤਸਰ ਤਰਨਤਾਰਨ ਏਰੀਆ ਤਾਂ ਬਿਲਕੁਲ ਹੀ ਸੌਂ ਗਿਆ, ਏਡਾ ਜੁਝਾਰੂ ਏਰੀਆ ਹੈ।
ਮੰਨਿਆ ਤਰਮੰਨਿਆ ਤੇ ਹਨੇਰੀਆਂ ਲਿਆ ਦਿੰਦੇ ਨੇ। ਪਤਾ ਨਹੀਂ ਕੀ ਹੋ ਗਿਆ, ਜਿਵੇਂ ਇਕੱਠੇ ਹੋ ਕੇ ਅਜਨਾਲੇ ਚੌਂਕੀ ਨੂੰ ਘੇਰਾ, ਥਾਣੇ ਨੂੰ ਘੇਰਾ ਪਿਆ ਸੀ, ਉਸੇ ਤਰ੍ਹਾਂ ਸਾਰੇ ਰੋਸ ਹੀ ਕਰਨਾ। ਆਪਾਂ ਕਿਹੜਾ ਲੜਨਾ ਕਹਿਣਾ, ਝਗੜਨਾ ਥੋੜਾ ਕਹਿਣਾ, ਲੜਨਾ ਨਹੀਂ, ਸੰਘਰਸ਼ ਦਾ ਉਹਦਾ ਇੱਕ ਰੋਸ ਦੇਣਾ ਹੁੰਦਾ ਅਗਲੇ ਨੂੰ, ਸਰਕਾਰ ਨੂੰ। ਪਰ ਕੋਈ ਨਹੀਂ ਸਗਰੋ ਵੇਖੋ ਲੀਡਰਾਂ ਦੀਆਂ, ਮਜੀਠੀਆ ਬੋਲ ਗਿਆ ਅੰਮ੍ਰਿਤਪਾਲ ਦੇ ਪਰਿਵਾਰ ਦੇ ਹੱਕ ਦੇ ਵਿੱਚ ਵੀ ਅੰਮ੍ਰਿਤਪਾਲ ਦੀ ਮਾਤਾ ਦੇ ਨਾਲ ਬਹੁਤ ਹੋਇਆ, ਉਹਨਾਂ ਨਾਲ ਮਾੜਾ ਹੋਇਆ ਵੀ ਉਹ ਗੁਰੂ ਘਰ ਚੱਲੇ ਨੇ ਤੇ ਉਹਨਾਂ ਨੂੰ ਫੜ ਕੇ ਅੰਦਰ ਦੇ ਦਿੱਤਾ, ਉਹਨਾਂ ਦੇ ਸਮਾਨ ਖੋਹ ਲਏ, ਬੈਗ ਖੋਹ ਲਏ। ਸਲੂਟ ਆ ਯਾਰ, ਭਾਵੇਂ ਉਹਨੇ ਸਿਆਸਤ 'ਚ ਕੀਤਾ, ਭਾਵੇਂ ਉਹਨੇ ਕੁਛ ਕੀਤਾ, ਪਰ ਫਿਰ ਵੀ ਭਾਈ ਅੰਮ੍ਰਿਤਪਾਲ ਦੇ ਹੱਕ ਦੀ ਗੱਲ ਤਾਂ ਕਰ ਗਿਆ ਉਹਦੇ ਪਰਿਵਾਰ ਦੀ। ਤੇ ਜਿਹੜੇ ਜਾਂ ਇਹ ਕਰ ਗਏ ਨੇ ਦੋ ਬੰਦੇ ਆ ਜਿਹੜੇ 92 ਸੀ ਜਿਤਾਏ, ਇਹਨਾਂ ਦੇ ਵਿੱਚੋਂ ਇੱਕ ਵੀ ਨਹੀਂ ਬੋਲਿਆ। ਇਹਨਾਂ 92 ਦੇ ਵਿੱਚੋਂ ਇੱਕ ਵੀ ਨਹੀਂ ਬੋਲਿਆ। ਦੱਸੋ, ਕਮਾਲ ਹੋ ਗਈ, ਹੱਦ ਹੋ ਗਈ। ਮੈਂ ਨਾ ਕਈ ਵਾਰ ਮੈਂ ਸੋਚਦਾ ਰਹਿਣਾ ਵੀ ਇਹ 92 ਜਿਤਾਏ ਸੀ ਲੋਕਾਂ ਨੇ, ਤੇ ਇਹ ਜਿਤਾਏ ਕਿਹੜੇ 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 ਕੰਮ ਲਈ ਸੀ ਇਹ 92 ਦੇ 92? ਤਾਂ ਦੁਨੀਆ ਨੂੰ ਬੋਲਣਾ ਫਰਜ਼ ਬਣਦਾ ਭਰਾਓ, ਹਰ ਇੱਕ ਇਨਸਾਨ ਨੂੰ ਅੱਗੇ ਆਉਣਾ ਚਾਹੀਦਾ। ਜੇ ਤੁਸੀਂ ਅੱਗੇ ਨਹੀਂ ਆਉਂਦੇ ਤਾਂ ਬੜੀ ਮਾੜੀ ਗੱਲ ਹੈ, ਚੰਗੀ ਗੱਲ ਨਹੀਂ ਹੈਗੀ। ਤੇ ਉਹਨਾਂ ਗਰੀਬਣੀ ਨੇ ਕੋਈ ਮਾੜਾ ਨਹੀਂ ਕੀਤਾ, ਤੇ ਬਾਕੀ ਉਹਨੇ ਤੁਰਿਆਂ ਤੁਰਿਆਂ ਜਾਂਦੇ ਉਹਨੇ ਕਿਹਾ ਵੀ ਸੁੱਖ ਸ਼ਾਂਤੀ ਨਾਲ ਧਰਨਾ ਦਿਓ। ਇੱਕ ਸਰਕਾਰ ਨੂੰ ਆਪਾਂ ਦੋਸ਼ ਹੀ ਦੇਣਾ, ਸਰਕਾਰ ਨੂੰ ਇੱਕ ਦੋਸ਼ ਹੀ ਦੇਣਾ, ਹੋਰ ਸਰਕਾਰ ਨਾਲ ਕਿਹੜੀਆਂ ਆਪਾਂ ਲੜਾਈਆਂ ਕਰਨੀਆਂ, ਕੋਈ ਲੜਨਾ ਥੋੜਾ ਕਿਸੇ ਨਾਲ, ਇੱਕ ਮਰੋੜਾ ਦੇਣ ਹੁੰਦਾ ਵੀਰ। ਤੇ ਮਰੋੜੇ ਦੀ ਗੱਲ ਹੋਰ ਏਡੀ ਗੱਲ ਕਿੱਡੀ ਕਾ ਖਾਸ ਕਿ ਮਰੋੜਾ ਦਿਓ। ਤੇ ਜੇ ਸਰਕਾਰ ਮੰਨ ਜਾਂਦੀ ਵੀ ਭਾਈ ਇਹਨੂੰ ਕਿਹੜੀ ਗੱਲੋਂ ਇਹਨਾਂ ਨੂੰ ਫੜ ਕੇ ਅੰਦਰ ਦੇ ਦਿੱਤਾ ਜੀ, ਇਹ ਚੱਲੇ ਦਾ ਦਰਬਾਰ ਸਾਹਿਬ ਸੀ, ਤਾਂ ਸਿਰਫ ਸਰਕਾਰ ਨੂੰ ਇਹੀ ਖਤਰਾ ਸੀ ਵੀ ਇਹ ਕਿਤੇ ਵੋਟਾਂ 'ਚ ਨਾ ਖੜ ਜਾਣ, ਇਹ ਕਿਤੇ ਵੋਟਾਂ 'ਚ ਨਾ ਖੜ ਜਾਣ। ਹੈਂ, ਵਾਹ ਬਈ ਵਾਹ। ਸਤਿ ਸ੍ਰੀ ਅਕਾਲ ਵੀਰ ਜੀ। ਮਹਾਰਾਜ, ਜਿਹੜੇ ਤੁਸੀਂ ਹਿੰਦੀ 'ਚ ਲਿਖਿਆ, ਮੈਨੂੰ ਆਉਂਦੀ ਨਹੀਂ ਹਿੰਦੀ ਨਹੀਂ, ਪਰ ਜਿੰਨੇ ਜੋਗੇ ਜੇ ਸਾਰੇ ਸਪੋਰਟ ਜ਼ਰੂਰ ਕਰੋ। ਸਾਲ ਸਾਲ ਦਾ NSA ਵੱਧ ਗਿਆ ਉਹਨਾਂ ਤੇ, ਤੇ ਪਰਿਵਾਰ ਨੂੰ ਅੰਦਰ ਦੇ ਦਿੱਤਾ ਤੇ ਸਾਰਾ ਟੱਬਰ ਉਹਨਾਂ ਦਾ ਖੇਰੂ ਖੇਰੂ ਹੋ ਗਿਆ। ਵੈਸੇ ਅਸੀਂ ਇਹ ਗੱਲ ਕਹੀ ਸੀ ਤੋਂ ਪਹਿਲੋਂ ਵੀ ਜਿਹੜੇ ਆ ਪੱਤਰਕਾਰ ਨੇ ਨਾ, ਜਿਹੜੇ ਆ ਪੱਤਰਕਾਰ, ਇਹ ਪੱਤਰਕਾਰ ਨਿਰਾ ਕਲੇ ਦੀ ਮੁੱਢ ਨੇ। ਇਹ ਪੱਤਰਕਾਰ ਇੰਨਾ ਜ਼ਿਆਦਾ ਨੁਕਸਾਨ ਕਰਾਉਣਗੇ ਜਿੰਨਾ ਅੰਤ ਹਿਸਾਬ ਹੀ ਕੋਈ ਨਹੀਂ। ਤੇ ਵਾਕਈ ਉਹ ਨੁਕਸਾਨ ਕਰਾਤਾ, ਕੋਈ ਕਸਰ ਨਹੀਂ ਛੱਡਿਆ ਉਹਨਾਂ ਨੇ, ਬਹੁਤ ਜ਼ਿਆਦਾ ਨੁਕਸਾਨ ਕਰਾਤਾ ਇਸ ਵੇਲੇ। ਇੰਨਾ ਨੁਕਸਾਨ ਇਹ ਪੱਤਰਕਾਰਾਂ ਨੇ ਕਰਾਇਆ। ਤੇ ਉਹ ਸੀ ਨਵਾਂ ਮੁੰਡਾ ਤੇ ਖੂਨ ਸੀ ਨਵਾਂ, ਤੇ ਨਵੇਂ ਖੂਨ ਚ ਆ ਗਏ ਤੇ ਇੰਟਰਵਿਊਆਂ ਦਿੱਤੀ ਤੁਰਿਆ ਗਿਆ। ਚਲੋ ਕਰਦੀ ਦਾ ਅਕਾਲ ਪੁਰਖ, ਜੋ ਵੀ ਉਹਨਾਂ ਦੀਆਂ ਰੋਟੀਆਂ ਉੱਥੇ ਲਿਖੀਆਂ ਸੀ ਵਿਚਾਰਿਆਂ ਦੀਆਂ, ਤੇ ਉਹ ਰੋਟੀਆਂ ਉਹਨਾਂ ਨੇ ਖਾਣ ਜਾਣਾ ਪੈਣਾ ਸੀ ਉਹਨਾਂ ਨੂੰ ਉੱਥੇ। ਪਰ ਅੱਜ ਮੈਂ ਉਹ ਚੈਨਲਾਂ ਨੂੰ ਇਹ ਪੁੱਛਣਾ ਵੀ ਅੱਜ ਉਹ ਚੈਨਲ ਕਿੱਥੇ ਨੇ? ਅੱਜ ਉਹ ਚੈਨਲਾਂ ਦਾ ਫਰਜ਼ ਬਣਦਾ ਸੀ ਮਾਤਾ ਨੂੰ, ਉਹਨਾਂ ਦੇ ਪਰਿਵਾਰ ਨੂੰ ਫੜ ਕੇ ਸੀ ਉਹਨਾਂ ਦੀ ਖਬਰ, ਉਹਨਾਂ ਦੇ ਇੰਟਰਵਿਊ ਤਾਂ ਕਰ ਲਓ, ਉਹਨਾਂ ਦੇ ਪਿਓ ਦੇ ਕੋਲ ਜਾ ਕੇ ਇੰਟਰਵਿਊ ਤਾਂ ਕਰ ਲਵੋ। ਪਰ ਨਹੀਂ ਕਰਦੇ, ਕਦੇ ਵੀ ਨਹੀਂ ਜਾਂਦੇ, ਕਦੇ ਵੀ ਨਹੀਂ ਜਾਂਦੇ, ਸਵਾਲ ਹੀ ਨਹੀਂ ਪੈਦਾ ਹੁੰਦਾ। ਪਰ ਕੋਈ ਗੱਲ ਨਹੀਂ, ਉਹ ਦਿਨ ਦੂਰ ਨਹੀਂ ਜਿੱਦਣ ਉਹ ਬਾਹਰ ਆ ਗਿਆ, ਫਿਰ ਤੁਸੀਂ ਜਾ ਕੇ ਇੰਟਰਵਿਊ ਕਰਾਂਗੇ, ਫਿਰ ਅਸੀਂ ਤੁਹਾਨੂੰ ਪੁੱਛਾਂ ਕਰਾਂਗੇ ਵੀ ਹੁਣ ਦੱਸੋ ਉਦੋਂ ਤੁਸੀਂ ਕਿੱਥੇ ਸੀ। ਇਹ ਚੀਜ਼ ਤੋਂ ਅਸੀਂ ਭਾਈ ਅੰਮ੍ਰਿਤਪਾਲ ਨੂੰ ਮਨਾ ਕਰਦਾ ਸੀ ਮੈਂ ਇਹ ਚੀਜ਼ ਤੋਂ ਨਾ, ਜਦੋਂ ਕਰਦਾ ਸੀ ਤੇ ਮੈਂ ਉਦੋਂ ਆਉਂਦਾ ਸੀ, ਮੈਂ ਕਿਹਾ ਨਿਰਾ ਮਰਵਾਉਣ ਦਾ ਸਾਧਨ ਹੈ, ਨਿਰਾ ਮਰਵਾਉਣ ਦਾ। ਤੇ ਉਹਨੂੰ ਬਿੱਟੂ ਨੇ ਆਹ ਕਹਿਤਾ, ਤੇ ਉਹਨੂੰ ਅਹਿਮਦ ਸ਼ਾਹ ਨੇ ਆਹ ਕਹਿਤਾ। ਦੂਜੇ ਜੇ ਕਿਸੇ ਨੇ ਗਾਲ ਕੱਢੀ ਉਹ ਤੇ ਕਿਸੇ ਨੂੰ ਦੱਸੀਏ ਨਾ ਤੇ ਅਗਲੇ ਨੂੰ ਗੁੱਸਾ ਨਹੀਂ ਆਉਂਦਾ। ਜੇ ਜਾ ਕੇ ਕਹੀਏ ਨਾ ਵਧਾ ਕੇ, ਤੇ ਉਹਨੇ ਤੈਨੂੰ ਆਹ ਗਾਲ ਕੱਢ ਦਿੱਤੀ, ਤੇ ਉਹ ਵੱਧ ਕੇ ਅਗਲਾ ਗੱਲ ਕਰਦਾ। ਤੇ ਦੱਸੀਏ ਨਾ ਤੇ ਉਹ ਗੁੱਸਾ ਘੱਟ ਆਉਂਦਾ। ਤੇ ਉਹ ਇਸ ਕਰਕੇ ਬੜਾ ਜ਼ੁਲਮ ਤੇ ਬਹੁਤ ਜ਼ੁਲਮ ਭਰਾ ਹੋਇਆ। ਖੜੋ, ਖਲੋਣਾ ਫਰਜ਼ ਬਣਦਾ, ਬੋਲਿਆ ਕਰੋ, ਧਰਨੇ ਤੇ ਜਿੰਨੇ ਕੁ ਜੋਗੇ ਜੀ ਜਾਓ। ਸਾਡੀ ਤਾਂ ਬੇਨਤੀ ਲੋਕਾਂ ਨੂੰ, ਪ੍ਰਦੇਸਾਂ ਛੱਡ ਕੇ ਆਏ ਨੇ ਸਾਰਾ ਕੁਛ, ਪਰ ਅੱਜ ਪ੍ਰਦੇਸਾਂ ਛੱਡ ਕੇ ਆ ਗਏ, ਉਹਨਾਂ ਦੇ ਆਹ ਹਾਲ ਨੇ। ਇਸ ਕਰਕੇ ਤੁਸੀਂ ਮੇਰੀ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।